ਚੱਲ ਵੀ।
ਚੱਲੀ ਜਾਂਦੀ ਆ।
ਹੂੰ ਆਹ ਹਾਰਨ ਹੁਰਨ ਵੱਜਣਗੇ ਨਾ, ਉੱਚੀ ਬੋਲ।
ਕੋਈ ਨਾ, ਵੱਜੀਆਂ ਤੇ ਫਿਰ ਕੀ ਹੁੰਦਾ?
ਇਹ ਵਿੱਚ ਵੱਜਣਗੇ, ਕੁਛ ਨਹੀਂ ਹੁੰਦਾ।
ਵੱਜੀਆਂ ਤੇ ਫਿਰ ਕੀ ਹੁੰਦਾ?
ਬੋਲ।
ਗਾਣਾ ਨਾ ਚੱਲੇ। ਹਾਂ, ਵੀਡੀਓ ਚੱਲੀ ਜਾਂਦੀ, ਕੋਈ ਨਾ, ਕੱਟੀ ਨਾ, ਇਹ ਸਾਰਾ ਕੁਝ ਉਵੇਂ ਚੱਲਣ ਦਾ। ਵੀਡੀਓ ਬਣੇ ਵਧੀਆ ਆਪਣੀ, ਜਿਵੇਂ ਆਪਣਾ ਸੀਜ਼ਨ ਵਧੀਆ ਲੱਗਿਆ। ਠੀਕ ਆ ਜੀ। ਲਓ ਵੀ, ਆਪਣੇ ਤੇ ਐਤਕੀ ਰੱਬ ਨੇ ਬਹੁਤ ਸੋਹਣੀ ਮਿਹਨਤ ਆ ਰਹਿਮਤ ਕਰੀ ਹੈ। ਉਹ ਜਿਹੜਾ ਬਾਪੂ ਆ ਸਾਡਾ ਕਲਗੀ ਵਾਲਾ, ਲੀਲੀ ਸੱਤ ਵਾਲਾ, ਉਹਨੇ ਬਾਂਹ ਆਪਣੀ ਫੜੀ ਰੱਖੀ ਹੈ ਸਾਰੇ ਸੀਜ਼ਨ 'ਚ। ਖੜਾਲ ਵੀ ਖਰ ਪੈ ਗਈ, ਇੱਕ ਦੋ ਵਾਰੀ ਪੈ ਗਈ, ਚਲੋ ਉਹਦਾ ਨਾਮ ਮਾਤਰ ਖੜਾਲ ਸੀ ਨਾ, ਵੱਡੀ ਖੜਾਲ ਨਾ ਪਵੇ। ਵੀ ਜਿਵੇਂ ਕੋਈ ਮਸ਼ੀਨ ਦੀ ਸਾਹ ਟੁੱਟ ਗਈ, ਉਦੋਂ ਬਹੁਤ ਮਨ ਔਖਾ ਹੁੰਦਾ, ਕੋਈ ਵੱਡੀ ਲਾਟਰੀ ਕੱਢਦੀ ਹੈ ਮਸ਼ੀਨ। ਚਲੋ ਵੱਖਰੀ ਗੱਲ ਹੈ, ਸੰਦ ਚੱਲਦਾ ਹੈ ਤਾਂ ਸੌ ਕੁਛ ਕਰਦਾ ਹਨਾ, ਟੁੱਟੂਗਾ ਵੀ ਸਾਰਾ ਕੁਝ ਹੀ ਹੋਊ। ਜੇ ਸੰਦ ਚੱਲੂ ਨਹੀਂ ਤਾਂ ਟੁੱਟੂ ਵੀ ਕਿੱਥੋਂ? ਖੜਾਲ ਪੈਣੀ ਜ਼ਰੂਰੀ ਆ ਮਾੜੀ ਮੋਟੀ, ਬਾਹਲੀ ਖੜਾਲ ਨਾ ਪਵੇ। ਜਦੋਂ ਵੱਡੀ ਖੜਾਲ ਪੈਂਦੀ ਨਾ, ਉਦੋਂ ਫਿਰ ਦਿਹਾੜੀ ਮਰ ਜਾਂਦੀ ਹੈ। ਨਾ ਤਾਂ ਫੋਰਮੈਨ ਦੇ ਵੱਸ ਰਹਿੰਦਾ, ਨਾ ਮਾਲਕ ਦੇ ਵੱਸ ਰਹਿੰਦਾ, ਦੋਨੇ ਵਿਚਾਰੇ ਬੇਵੱਸ ਹੋ ਜਾਂਦੇ ਨੇ। ਬਾਕੀ ਮਸ਼ੀਨ ਵਾਲਿਆਂ ਨੂੰ ਪਤਾ ਹੀ ਹੈ ਵੀ ਕਿੰਨੀ ਮਿਹਨਤ ਲੱਗਦੀ ਹੈ ਨਾ। ਤੇ ਖੜਾਲ ਨਾ ਨਾ ਜੇ ਪਵੇ ਸੀਜ਼ਨ 'ਚ ਮਸ਼ੀਨ ਨੂੰ, ਤਾਂ ਬੰਦਾ ਸ਼ਾਇਦ ਭੁੱਲ ਜੇ ਰੱਬ ਨੂੰ, ਕਿਉਂ ਫਿਰ ਬੰਦਾ ਤਾਹਲੀਆਂ ਹਵਾ 'ਚ ਗੱਲਾਂ ਕਰਨ ਲੱਗ ਜਾਂਦਾ ਵੀ ਆਪਾਂ ਤਾਂ ਫੱਟੇ ਚੱਕ ਦਾਂਗੇ, ਚਾੜ ਦਾਂਗੇ ਨਿੰਮ ਤੇ ਕਰੇਲਾ, ਉਹ ਗੱਲ ਕਰਨ ਲੱਗ ਜਾਂਦਾ। ਮਾੜੀ ਜਿਹੀ ਖੜਾਲ ਪੈਂਦੀ ਹੈ, ਫਿਰ ਬੰਦਾ ਰੱਬ ਨੂੰ ਯਾਦ ਰੱਖਦਾ। ਖੜਾਲ ਪੈਣੀ ਜ਼ਰੂਰੀ ਆ, ਬਾਹਲੀ ਨਹੀਂ ਆਪਾਂ ਕਹਿੰਦੇ ਵੀ ਬਾਹਲੀ ਖੜਾਲ ਪਵੇ, ਨਾ ਮਾਤਰ ਜੀ। ਬਾਕੀ ਸੀਜ਼ਨ ਆਪਣਾ ਰੱਬ ਦੀ ਕਿਰਪਾ ਨਾਲ ਬਹੁਤ ਸੋਹਣਾ ਲੱਗਿਆ ਐਤਕੀ। ਕਣਕ ਵਾਲਾ ਸੀਜ਼ਨ ਵੀ ਆਪਣਾ ਬਹੁਤ ਸੋਹਣਾ ਲੱਗਿਆ। ਕਣਕ ਵੇਲੇ ਤਾਂ ਆਪਾਂ ਨੂੰ ਜਿਵੇਂ ਕਹਿੰਦੇ ਨੇ, ਆਪਾਂ ਗੱਪ ਨਹੀਂ ਮਾਰਦੇ, ਇੰਜਨ ਦੇ ਹੱਥ ਹੀ ਖੜੇ ਆ ਮਸ਼ੀਨ ਤੇ। ਕਣਕ ਵੇਲੇ ਤਾਂ ਰੱਬ ਨੇ ਬਾਂਹ ਪੂਰੀ ਵਧੀਆ ਫੜੀ, ਜਿਵੇਂ ਕਹਿੰਦੇ ਨੇ ਵੀ ਟੂਲ ਨਹੀਂ ਕਦੇ ਖੋਲ ਕੇ ਦੇਖਿਆ, ਵੀ ਜਿੰਦਾ ਨਹੀਂ ਖੋਲ ਕੇ ਦੇਖਿਆ, ਸਿਰਫ ਗਲੀਸ ਮਾਰਦੇ ਸੀ, ਉਦੋਂ ਟੂਲ ਖੋਲਦੇ ਰਹੇ ਆ। ਖੜਾਲ ਕਣਕ ਵੇਲੇ ਤਾਂ ਆਪਾਂ ਨੂੰ ਜਮੇ ਹੀ ਨਹੀਂ ਪਈ। ਚਲੋ ਐਤਕੀ ਝੋਨੇ ਵੇਲੇ ਪੈ ਗਈ ਹਨਾ, ਜੀਰੀਆਂ ਡਿੱਗੀਆਂ ਸੀ, ਝੋਨਾ ਡਿੱਗਿਆ ਕਰਕੇ ਜ਼ੋਰ ਕਾਫੀ ਲੱਗਦਾ ਮਸ਼ੀਨ ਦਾ, ਸਾਰਿਆਂ ਨੂੰ ਹੀ ਪਤਾ ਹੈ, ਉਦੋਂ ਖੜਾਲ ਪੈਂਦੀ ਹੈ। ਕਣਕ ਵੇਲੇ ਆਪਣਾ ਬਹੁਤ ਸੋਹਣਾ ਰਿਹਾ। ਕਣਕ ਵੇਲੇ ਤਾਂ ਆਪਾਂ ਟੂਲ ਨਹੀਂ ਖੋਲ ਕੇ ਦੇਖੀ, ਕੱਲਾ ਬਸ ਗਲੀਸ ਮਾਰਦੇ ਰਹੇ ਆ ਜਾਂ ਇੰਜਨ ਦਾ ਤੇਲ ਪਾਣੀ ਚੈੱਕ ਕਰਦੇ ਰਹੇ ਆ। ਬਾਕੀ ਜਿਹੜੇ ਆਪਾਂ ਨੂੰ ਫਿਰਦੇ ਸਿੱਟਣ ਨੂੰ, ਐ ਨਹੀਂ ਡਿੱਗਦੇ ਪੁੱਤ, ਜਿਨ੍ਹਾਂ ਨੇ ਜ਼ੋਰ ਲਾਇਆ ਹੋਇਆ। ਬੰਦਾ ਇੱਕੋ ਹੀ ਆ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਬਾਕੀ ਸਾਰਾ ਪਿੰਡ ਆਪਣਾ ਚੰਗਾ, ਮਿੱਤਰਾਂ ਦਾ ਪਿੰਡ ਆ ਜਿਹੜਾ ਸਾਰਾ ਚੰਗਾ ਹੈ। ਇੱਕ ਅੱਧਾ ਬੰਦਾ ਹੀ ਹੁੰਦਾ ਪਿੰਡ ਚੋਂ ਜਿਹੜਾ ਕੋਈ ਬਾਹਲਾ ਚੁੱਪਾ ਚਾਪੀ ਜਿਹੀ ਕਰੇ ਦੂਜਿਆਂ ਦੀ, ਉਹੋ ਜਿਹੇ ਬੰਦਿਆਂ ਨੂੰ ਫਿਰ ਉਹ ਕਰਨਾ ਪੈਂਦਾ ਹੈ। ਸਿੱਟਣ ਨੂੰ ਫਿਰਦੇ ਜੀ, ਕਹਿੰਦੇ ਵੀ ਸਿੱਟ ਦਾਂਗੇ, ਐ ਨਹੀਂ ਡਿੱਗਦੇ ਪੁੱਤ। ਮੂੰਹ ਚਾਹੇ ਸਾਡੇ ਕਾਲੇ ਹੀ ਆ, ਜਿੰਨਾ ਚਿਰ ਉਹ ਖਸਮ ਦਾ ਹੱਥ ਸਿਰ ਤੇ ਨਾ, ਕੋਈ ਸਵਾਲ ਨਹੀਂ ਪੈਦਾ ਹੁੰਦਾ ਵੀ ਕੋਈ ਸਿੱਟ ਜੇ ਆਪਾਂ ਨੂੰ ਜਾਂ ਕੋਈ ਉਹ ਕਰਦੇ। ਹਾਂ, ਨੀਵੇਂ ਜ਼ਰੂਰ ਹੁੰਨੇ ਆ, ਨੀਵੇਂ ਵੀ ਆਪਾਂ ਉਹਦੇ ਮੂਹਰੇ ਹੁੰਨੇ ਆ ਜਿਹੜਾ ਗਰੀਬ ਬੰਦਾ। ਤਕੜੇ ਤਕੜਿਆਂ ਦੇ ਮੂਹਰੇ ਤਾਂ ਆਪਾਂ ਕਦੇ ਨੀਵੀਂ ਸਿੱਟੀ ਨਹੀਂ।
ਠੀਕ ਹੈ ਜੀ ਗੱਲ। ਬਾਕੀ ਲੰਡੂ ਬੰਦੇ ਦੇ ਮੂਹਰੇ ਤਾਂ ਆਪਾਂ ਖਾਸ ਕਰਕੇ ਨੀਵੇਂ ਹੁੰਦੇ, ਨੀਵੇਂ ਆਪਾਂ ਉਹਦੇ ਮੂਹਰੇ ਹੁੰਦੇ ਆ ਜਿਹੜਾ ਆਪਣੇ ਤੋਂ ਦਿਲ ਵਾਰਦਾ। ਆਪ ਤੋਂ ਨੀਵੇਂ ਦੇ ਮੂਹਰੇ ਨੀਵੇਂ ਹੁੰਦੇ ਆ, ਉਹਦਾ ਚਾਹੇ ਪੈਰੀ ਹੱਥ ਲਾਉਣੇ ਪੈ ਜਾਣ ਤਾਂ ਵੀ ਲਾ ਲਾਂਗੇ, ਕੋਈ ਦਿੱਕਤ ਹੀ ਨਹੀਂ। ਬਾਕੀ ਰੱਬ ਨਾਲ ਖੜਾ, ਫੇਰ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਕੇ ਡਿੱਗਦੇ ਨਹੀਂ। ਬਾਕੀ ਤੁਹਾਡਾ ਸੀਜ਼ਨ ਕਿਵੇਂ ਲੱਗਿਆ ਦੱਸਿਓ ਕਰਾ ਕਮੈਂਟ ਕਰਕੇ, ਸੀਜ਼ਨ ਜਿਹਦੇ ਜਿਹਦੇ ਵਧੀਆ ਲੱਗੇ ਨੇ। ਆਪਣਾ ਇੱਧਰ ਲੋਟਾ ਫੋਰਮੈਨ ਫਿਰਦਾ ਹੈ, ਅੱਜ ਪਾਰਟੀ ਸ਼ਾਲਟੀ ਵੀ ਕਰਾਂਗੇ ਉਹਨੂੰ, ਮਨ ਖੁਸ਼ ਹੋਇਆ, ਕਹਿੰਦਾ ਆਪਣਾ ਵੀ ਮਨ ਖੁਸ਼ ਅੱਜ। ਫੇਰ ਹੀ ਸਵਾਦ ਆ ਜਦੋਂ ਬੰਦਾ ਮਸ਼ੀਨ ਦੀ ਪੌੜੀ ਛੱਡਦਾ ਨਾ, ਉਹਦਾ ਮਨ ਖੁਸ਼ ਹੋ ਜੇ ਵੀ ਹਾਂ ਸੀਜ਼ਨ ਵਧੀਆ ਲੱਗਿਆ, ਨਾਲੇ ਮਾਲਕ ਦਾ ਨਾਲੇ ਫੋਰਮੈਨ ਦਾ, ਫੇਰ ਹੀ ਲੱਜਤ ਆਉਂਦੀ ਹੈ। ਬਾਕੀ ਮਿਲਦੇ ਆ ਅਗਲੀ ਵੀਡੀਓ 'ਚ, ਅੱਜ ਲਈ ਤਾਂ ਇੰਨਾ ਕੀ ਕਾਫੀ ਹੈ। ਫੇਰ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਹੁਣ ਫਿਲਹਾਲ ਪੋਰ ਝਾੜ ਕਰ ਰਹੇ ਹਾਂ ਮਸ਼ੀਨ ਦੀ, ਧੋ ਧਾ ਕੇ ਸਮਾਰ ਕੇ ਬਗਲੇ ਵਰਗੀ ਬਣਾ ਕੇ ਨਾ ਅੰਦਰ ਲਾ ਦਾਂਗੇ ਸ਼ੈੱਡ 'ਚ। ਬਾਕੀ ਕਈ ਬੰਦੇ ਕਹਿੰਦੇ ਮਸ਼ੀਨ ਚੇਂਜ ਕਰ ਲੈ, ਇਹ ਮੇਨ ਗੱਲ ਹੈ, ਤੁਹਾਨੂੰ ਦੱਸਾਂਗੇ ਰੀਜਨ ਵੀ ਕਿਉਂ ਨਹੀਂ ਚੇਂਜ ਕਰਦੇ ਆਪਾਂ, ਵੀ ਮਸ਼ੀਨ ਬਦਲ ਲੈ, ਵੇਚ ਕੇ ਹੋਰ ਲੈ ਲੈ, ਵੀ ਬਾਹਲੀ।